ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਾਡਾ ਅੱਜ ਦਾ ਵਿਸ਼ਾ ਹੈ ਕਿ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ ਹੈ। ਕਹਿੰਦੇ ਨੇ ਕਿ ਇੱਕ ਸਮੇਂ ਦੀ ਗੱਲ ਹੈ, ਇੱਕ ਛੋਟਾ ਜਿਹਾ ਪਿੰਡ ਸੀ। ਪਿੰਡ ਦੇ ਕੋਲ ਦੀ ਇੱਕ ਬਹੁਤ ਵੱਡੀ ਨਦੀ ਲੰਘਦੀ ਸੀ। ਉਸ ਪਿੰਡ ਵਿੱਚ ਇੱਕ ਮੰਦਰ ਸੀ। ਉਸ ਮੰਦਰ ਵਿੱਚ ਇੱਕ ਪੁਜਾਰੀ ਰੋਜ਼ ਪੂਜਾ ਕਰਦਾ ਸੀ। ਇੱਕ ਵਾਰੀ ਸਾਉਣ ਦੇ ਮਹੀਨੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਗਿਆ। ਮੀਂਹ ਜ਼ਿਆਦਾ ਪੈਣ ਦੇ ਕਾਰਨ ਨਦੀ ਵਿੱਚ ਪਾਣੀ ਜ਼ਿਆਦਾ ਭਰ ਗਿਆ, ਜਿਸ ਕਾਰਨ ਪਿੰਡ ਵਿੱਚ ਪਾਣੀ ਹੀ ਪਾਣੀ ਹੋ ਗਿਆ। ਲੋਕ ਡਰ ਦੇ ਮਾਰੇ ਆਪਣੀ ਜਾਨ ਬਚਾਉਣ ਦੇ ਲਈ ਪਿੰਡ ਨੂੰ ਖਾਲੀ ਕਰਨ ਲੱਗ ਪਏ। ਉਹਨਾਂ ਵਿੱਚੋਂ ਇੱਕ ਵੀਰ ਮੰਦਰ ਦੇ ਕੋਲ ਆਇਆ ਤੇ ਪੁਜਾਰੀ ਨੂੰ ਕਹਿਣ ਲੱਗਾ, ਪੁਜਾਰੀ ਜੀ, ਪਿੰਡ ਵਿੱਚ ਪਾਣੀ ਬਹੁਤ ਆ ਗਿਆ ਹੈ, ਪਿੰਡ ਸਾਰਾ ਡੁੱਬ ਰਿਹਾ ਗਾ, ਇਹ ਮੰਦਰ ਵੀ ਡੁੱਬ ਜਾਣਾਗਾ, ਤੁਸੀਂ ਸਾਡੇ ਨਾਲ ਕਿਸੇ ਹੋਰ ਜਗ੍ਹਾ ਤੇ ਚੱਲੋ। ਪੁਜਾਰੀ ਨੇ ਜਵਾਬ ਦਿੱਤਾ, ਮੂਰਖ ਆਦਮੀ, ਮੈਂ ਤੁਹਾਡੇ ਸਾਰਿਆਂ ਵਰਗਾ ਨਾਸਤਿਕ ਨਹੀਂ ਹਾਂ। ਮੈਨੂੰ ਆਪਣੇ ਰੱਬ ਤੇ ਪੂਰਾ ਭਰੋਸਾ ਗਾ, ਮੈਨੂੰ ਮੇਰਾ ਰੱਬ ਬਚਾ ਹੀ ਲਵੇਗਾ। ਮੈਂ ਮੰਦਰ ਵਿੱਚ ਹੀ ਰਹੂੰਗਾ, ਤੂੰ ਚਲਾ ਜਾ ਇੱਥੋਂ। ਫਿਰ ਉਹ ਵੀਰ ਉੱਥੋਂ ਚਲਾ ਗਿਆ। ਮੰਦਰ ਵਿੱਚ ਪਾਣੀ ਭਰਨ ਲੱਗ ਪਿਆ ਤੇ ਪਾਣੀ ਪੁਜਾਰੀ ਦੇ ਲੱਕ ਤੱਕ ਆ ਗਿਆ। ਫਿਰ ਪੁਜਾਰੀ ਕੁਰਸੀ ਤੇ ਚੜ੍ਹ ਗਿਆ। ਕੁਝ ਸਮੇਂ ਬਾਅਦ ਉੱਥੇ ਇੱਕ ਕਿਸ਼ਤੀ ਤੇ ਇੱਕ ਵੀਰ ਆਇਆ ਤੇ ਉਸਨੇ ਕਿਹਾ, ਪੁਜਾਰੀ ਜੀ, ਮੈਂ ਤੁਹਾਨੂੰ ਬਚਾਉਣ ਲਈ ਆਇਆ ਹਾਂ, ਜਲਦੀ ਨਾਲ ਤੁਸੀਂ ਮੇਰੀ ਕਿਸ਼ਤੀ ਵਿੱਚ ਬੈਠ ਜਾਓ। ਪੁਜਾਰੀ ਨੇ ਉਸ ਕਿਸ਼ਤੀ ਵਾਲੇ ਨੂੰ ਵੀ ਉਹੀ ਕਿਹਾ ਜੋ ਉਸਨੇ ਪਹਿਲੇ ਵੀਰ ਨੂੰ ਕਿਹਾ ਸੀ ਤੇ ਕਿਸ਼ਤੀ ਵਿੱਚ ਬੈਠਣ ਤੋਂ ਜਵਾਬ ਦੇ ਦਿੱਤਾ। ਫਿਰ ਉਹ ਕਿਸ਼ਤੀ ਵਾਲਾ ਭਾਈ ਉੱਥੋਂ ਚਲਾ ਗਿਆ। ਪਾਣੀ ਹੋਰ ਵੀ ਜ਼ਿਆਦਾ ਹੋ ਗਿਆ, ਮੰਦਰ ਦੀ ਛੱਤ ਤੱਕ ਪਹੁੰਚ ਗਿਆ। ਇਸੇ ਕਰਕੇ ਪੁਜਾਰੀ ਮੰਦਰ ਦੇ ਉੱਪਰ ਚੜ੍ਹ ਗਿਆ। ਉਸ ਤੋਂ ਬਾਅਦ ਇੱਕ ਹੈਲੀਕਾਪਟਰ ਆਇਆ। ਉਹਨਾਂ ਨੇ ਪੁਜਾਰੀ ਨੂੰ ਬਚਾਉਣ ਲਈ ਪੌੜੀਆਂ ਨੂੰ ਥੱਲੇ ਸਿੱਟਿਆ ਤੇ ਕਿਹਾ, ਜਲਦੀ ਨਾਲ ਪੌੜੀ ਤੇ ਚੜ੍ਹ ਕੇ ਹੈਲੀਕਾਪਟਰ ਵਿੱਚ ਆ ਜਾਓ। ਪੁਜਾਰੀ ਨੇ ਫਿਰ ਮਨਾ ਕਰ ਦਿੱਤਾ ਅਤੇ ਉਹੀ ਕਿਹਾ ਜੋ ਉਸਨੇ ਪਹਿਲੇ ਵੀਰ ਤੇ ਕਿਸ਼ਤੀ ਵਾਲੇ ਭਾਈ ਨੂੰ ਕਿਹਾ ਸੀ। ਇਸ ਤੋਂ ਬਾਅਦ ਹੈਲੀਕਾਪਟਰ ਵੀ ਉੱਥੋਂ ਚਲਾ ਗਿਆ। ਪੁਜਾਰੀ ਪਰਮਾਤਮਾ ਨੂੰ ਬੇਨਤੀ ਕਰਨ ਲੱਗਾ ਕਿ ਹੇ ਪਰਮਾਤਮਾ ਜੀ, ਮੈਨੂੰ ਬਚਾ ਲਿਓ। ਤੇ ਉਹ ਮੰਦਰ ਪਾਣੀ ਵਿੱਚ ਡੁੱਬ ਗਿਆ ਤੇ ਪੁਜਾਰੀ ਡੁੱਬ ਕੇ ਮਰ ਗਿਆ। ਉਸ ਪੁਜਾਰੀ ਦੀ ਆਤਮਾ ਰੱਬ ਦੇ ਕੋਲ ਪਹੁੰਚੀ ਅਤੇ ਗੁੱਸੇ ਹੋ ਕੇ ਕਿਹਾ, ਹੇ ਪਰਮਾਤਮਾ, ਮੈਂ ਪੂਰੀ ਜ਼ਿੰਦਗੀ ਤੇਰੀ ਭਗਤੀ ਕੀਤੀ ਸੀ, ਤੇਰੇ ਤੇ ਵਿਸ਼ਵਾਸ ਕੀਤਾ ਸੀ, ਪਰ ਜਦ ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ? ਪਰਮਾਤਮਾ ਨੇ ਹੱਸ ਕੇ ਕਿਹਾ, ਮੈਂ ਹੀ ਤੈਨੂੰ ਤਿੰਨ ਵਾਰ ਬਚਾਉਣ ਲਈ ਆਇਆ ਸੀ, ਕਦੇ ਉਹ ਪਿੰਡ ਵਾਲੇ ਵੀਰ ਦੇ ਰੂਪ ਵਿੱਚ, ਕਦੇ ਉਹ ਕਿਸ਼ਤੀ ਵਾਲੇ ਭਾਈ ਦੇ ਰੂਪ ਵਿੱਚ ਤੇ ਕਦੇ ਉਹ ਹੈਲੀਕਾਪਟਰ ਵਿੱਚ। ਉਸ ਤਿੰਨੇ ਰੂਪਾਂ ਵਿੱਚ ਮੈਂ ਤੈਨੂੰ ਬਚਾਉਣ ਲਈ ਹੀ ਆਇਆ ਸੀ।
ਪਰਮਾਤਮਾ ਕਹਿੰਦੇ, ਤੁਸੀਂ ਜੋ ਮੰਗਦੇ ਹੋ ਮੈਂ ਤੁਹਾਨੂੰ ਸਭ ਦਿੰਦਾ ਹਾਂ। ਤੁਸੀਂ ਮਜ਼ਬੂਤ ਬਣਨਾ ਚਾਹੁੰਦੇ ਹੋ, ਮੈਂ ਤੁਹਾਨੂੰ ਬੁਰਾ ਵਕਤ ਦਿੰਦਾ ਹਾਂ ਜਿਹਦਾ ਸਾਹਮਣਾ ਕਰਕੇ ਤੁਸੀਂ ਮਜ਼ਬੂਤ ਬਣਦੇ ਹੋ। ਤੁਸੀਂ ਗਿਆਨੀ ਬਣਨਾ ਚਾਹੁੰਦੇ ਹੋ, ਮੈਂ ਤੁਹਾਨੂੰ ਮੁਸ਼ਕਲਾਂ ਦਿੰਦਾ ਹਾਂ ਜੋ ਤੁਹਾਨੂੰ ਤਜਰਬੇਦਾਰ ਤੇ ਗਿਆਨੀ ਬਣਾਉਂਦੀਆਂ ਨੇ। ਤੁਸੀਂ ਬਹਾਦਰ ਆਦਮੀ ਬਣਨਾ ਚਾਹੁੰਦੇ ਹੋ, ਮੈਂ ਤੁਹਾਨੂੰ ਖਤਰੇ ਦਿੰਦਾ ਹਾਂ ਜਿਸ ਦਾ ਸਾਹਮਣਾ ਕਰਕੇ ਤੁਸੀਂ ਬਹਾਦਰ ਬਣਦੇ ਹੋ। ਤੁਸੀਂ ਪਿਆਰ ਚਾਹੁੰਦੇ ਹੋ, ਮੈਂ ਤੁਹਾਨੂੰ ਮਾਂ-ਬਾਪ ਤੇ ਪੂਰਾ ਪਰਿਵਾਰ ਦਿੱਤਾ ਹੈ, ਫਿਰ ਵੀ ਤੁਸੀਂ ਵਿਅਕਤੀ ਮੇਰੇ ਤੋਂ ਸਾਰੇ ਦੁਖੀ ਹੋ। ਜੇਕਰ ਤੁਸੀਂ ਮੈਨੂੰ ਨਹੀਂ ਪਹਿਚਾਣਦੇ, ਮੇਰੇ ਇਸ਼ਾਰਿਆਂ ਨੂੰ ਨਹੀਂ ਸਮਝਦੇ ਹੋ, ਤਾਂ ਇਹਦੇ ਵਿੱਚ ਮੇਰੀ ਕੀ ਗਲਤੀ ਹੈ? ਖਾਲਸਾ ਜੀ, ਚੰਗੇ ਲੋਕਾਂ ਨਾਲ ਕਦੇ ਬੁਰਾ ਨਹੀਂ ਹੁੰਦਾ। ਉਹ ਸਿਰਫ ਪਰਮਾਤਮਾ ਦੇ ਇਸ਼ਾਰੇ ਨੂੰ ਨਹੀਂ ਸਮਝ ਪਾਉਂਦੇ ਤੇ ਉਹਦਾ ਗਲਤ ਮਤਲਬ ਕੱਢ ਲੈਂਦੇ ਨੇ। ਖਾਲਸਾ ਜੀ, ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹੋ, ਪਰ ਕੀ ਤੁਸੀਂ ਪਰਮਾਤਮਾ ਨੂੰ ਜਾਣਦੇ ਹੋ? ਕੀ ਤੁਸੀਂ ਪਰਮਾਤਮਾ ਨੂੰ ਦਿੱਤੇ ਹੋਏ ਸੰਕੇਤਾਂ ਨੂੰ ਸਮਝਦੇ ਹੋ? ਪਰਮਾਤਮਾ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ। ਪਰਮਾਤਮਾ ਸਾਨੂੰ ਉਹ ਦਿੰਦਾ ਹੈ ਜਿਸ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।